ਆਂਗਣਵਾੜੀ ਵਰਕਰ ਅਤੇ ਹੈਲਪਰ ਯੂਨੀਅਨ ਸੀਟੂ ਵੱਲੋਂ ਕਾਲੀਆਂ ਚੁੰਨੀਆਂ ਲੈ ਕੇ ਅੱਜ ਦੇ ਦਿਨ ਨੂੰ ਕਾਲੇ ਦਿਵਸ ਵਜੋਂ ਮਨਾਇਆ ਗਿਆ। ਆਂਗਣਵਾੜੀ ਵਰਕਰ ਯੂਨੀਅਨ ਸੀਟੂ ਦੀਆਂ ਵਰਕਰਾਂ, ਹੈਲਪਰਾਂ ਬਠਿੰਡਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਪਹੁੰਚੀਆਂ। ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਆਂਗਣਵਾੜੀ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਪ੍ਰਕਾਸ਼ ਕੌਰ ਸੋਹੀ ਨੇ ਦੱਸਿਆ ਕਿ ਸਾਨੂੰ ਦੋ ਮਹੀਨਿਆਂ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਮਾਣ ਭੱਤਾ ਨਹੀਂ ਦਿੱਤਾ ਗਿਆ ਅਤੇ ਉਹਨਾਂ ਕਿਹਾ ਕਿ ਵੱਡੀ ਸਮੱਸਿਆ ਇਹ ਆ ਰਹੀ ਹੈ ਕਿ ਜੋ ਲਾਭਪਾਤਰੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ, ਉਸ ਨੂੰ ਲੈ ਕੇ ਸਰਕਾਰ ਨੇ ਕਿਹਾ ਹੈ ਕਿ ਲਾਭਪਾਤਰੀਆਂ ਦੀ ਮੋਬਾਇਲ ਨਾਲ ਫੋਟੋ ਖਿੱਚ ਕੇ ਅਤੇ ਉਸ ਦਾ ਓ ਟੀ ਪੀ ਲੈ ਕੇ ਫਿਰ ਰਾਸ਼ਨ ਦਿੱਤਾ ਜਾਵੇ। ਉਹਨਾਂ ਕਿਹਾ ਕਿ ਲਾਭਪਾਤਰੀ ਗਰੀਬ ਹਨ, ਜੋ ਇਸ ਤਰ੍ਹਾਂ ਦਾ ਰਾਸ਼ਨ ਲੈਣ ਲਈ ਮਜਬੂਰ ਹੁੰਦੇ ਹਨ। ਉਹਨਾਂ ਕੋਲ ਐਂਡਰਾਇਡ ਫੋਨ ਵੀ ਨਹੀਂ ਹੁੰਦੇ। ਉਹਨਾਂ ਨੂੰ ਸੌ ਗ੍ਰਾਮ ਰਾਸ਼ਨ ਲੈਣ ਦੇ ਲਈ ਦੋ ਤਿੰਨ ਦਿਨ ਦਿਹਾੜੀ ਵੀ ਖਰਾਬ ਕਰਨੀ ਪੈਂਦੀ ਹੈ। ਓ ਟੀ ਪੀ ਦੇਣ ਨਾਲ ਕਈ ਵਾਰ ਠੱਗੀਆਂ ਵੀ ਵੱਜ ਚੁੱਕੀਆਂ ਹਨ, ਜਿਸ ਨੂੰ ਲੈ ਕੇ ਕਾਫੀ ਝਗੜੇ ਹੋ ਰਹੇ ਹਨ। ਉਹਨਾਂ ਕਿਹਾ ਕਿ ਦੋ ਵਾਰ ਇਸ ਤੋਂ ਪਹਿਲਾਂ ਵੀ ਮੋਬਾਇਲ ਭੱਤਾ ਆ ਚੁੱਕਾ ਹੈ, ਪਰ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ।
जो हमसे टकराएगा चूर चूर हो जाएगा। आपकी सरकार मर गई है, नहीं चलेगी, नहीं चलेगी, नहीं चलेगी। हेरा फेरी नहीं चलेगी, नहीं चलेगी, नहीं चलेगी। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਜਾਰੀ ਕਰੋ, ਜਾਰੀ ਕਰੋ। ਸਾਡਾ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤੇ ਅੱਜ ਦਾ ਸਾਡਾ ਮੁੱਦਾ ਜੀ, ਸਾਰੇ ਪੰਜਾਬ ਤੇ ਸਾਰੇ ਆਲ ਇੰਡੀਆ ਦੇ ਵਿੱਚ ਸਾਡੀ ਫੈਡਰੇਸ਼ਨ ਵੱਲੋਂ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਬਲੈਕ ਡੇ ਮਨਾਇਆ ਜਾ ਰਿਹਾ ਜੀ। ਅੱਜ ਇੱਕ ਰੋਸ ਦਿਵਸ ਹੈ ਸਾਡਾ ਐਫ ਆਰ ਐਸ ਦੇ ਸੰਬੰਧ ਚ, ਐਫ ਆਰ ਐਸ ਸੰਬੰਧੀ।
ਕੀ ਹੋਰ ਮੰਗਾਂ ਨੇ? ਕਿਉਂ ਮਨਾਇਆ ਜਾ ਰਿਹਾ?
ਹਾਂ, ਐਫ ਆਰ ਐਸ ਜੀ, ਮੇਨ ਐਫ ਆਰ ਐਸ ਹੈ ਜਿਹੜੀ ਕੇਂਦਰ ਸਰਕਾਰ ਨੇ ਸਕੀਮ ਚਲਾਈ ਹੈ। ਜੋ ਅਸੀਂ ਨਾਸ਼ਤਾ ਅੱਗੇ ਬੱਚਿਆਂ ਨੂੰ ਟੀਆਚਾਰ ਦਿੰਦੇ ਸੀ, ਕਰੋਨਾ ਕਾਲ ਤੋਂ ਬਾਅਦ ਬੱਚਿਆਂ ਦੇ ਨਾਸ਼ਤਾ ਟੇਕ ਹੋਮ ਰਾਸ਼ਨ ਘਰ ਘਰ ਜਾ ਰਿਹਾ, ਤਾਂ ਉਹ ਅਸੀਂ ਬਕਾਇਦਾ ਸਾਈਨ ਕਰਾ ਕੇ ਪੇਰੈਂਟਸ ਨੂੰ ਨਾਸ਼ਤਾ ਦੇ ਦਿੰਦੇ ਸੀ। ਪਰ ਇਸ ਵਾਰ ਇਹ ਕੀਤਾ ਜਾ ਰਿਹਾ ਵੀ ਜਦ ਤੱਕ ਤੁਸੀਂ ਉਹਨਾਂ ਦੇ ਫੇਸ ਦੀ ਪਹਿਚਾਣ ਨਹੀਂ ਕਰੋਗੇ, ਤਾਂ ਉਸ ਉਦੋਂ ਤੱਕ ਤੁਸੀਂ ਨਾਸ਼ਤਾ ਨਹੀਂ ਦੇ ਸਕਦੇ। ਤਾਂ ਦੇਖੋ ਜੀ, ਇਹਦੇ ਵਿੱਚ ਮੇਨ ਪ੍ਰੋਬਲਮ ਇਹ ਆ ਰਹੀ ਹੈ, ਪਹਿਲਾਂ ਤਾਂ ਸਾਡੇ ਕੋਲੇ ਫੋਨ ਹੀ ਹੈ ਨਹੀਂ, ਜੋ ਸਰਕਾਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਸਾਨੂੰ ਦਿੱਤੇ ਸੀ।
ਮਤਲਬ ਕਾਗਜ਼ਾਂ ਦੇ ਵਿੱਚ, ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਨੂੰ ਦਿੱਤੇ ਗਏ ਆ, ਮਤਲਬ ਕਾਗਜ਼ਾਂ ਦੇ ਵਿੱਚ। ਤਾਂ ਸਾਡਾ ਵੀਹ ਹਜ਼ਾਰ ਰੁਪਇਆ ਪਰ ਸੈਂਟਰ ਸਰਕਾਰ ਕੋਲ ਫੋਨ ਦਾ ਆ ਚੁੱਕਿਆ, ਜਿਹੜਾ ਹਜੇ ਤੱਕ ਸਾਨੂੰ ਛੇ ਸਾਲ ਹੋ ਗਏ ਨਹੀਂ ਮਿਲਿਆ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਸਾਲ ਬਾਅਦ ਪੈਸੇ ਆਉਂਦੇ ਆ ਫੋਨ ਦੇ, ਦੋ ਹਜ਼ਾਰ ਛੱਬੀ ਦੇ ਵਿੱਚ ਫੇਰ ਤੀਸਰੀ ਵਾਰ ਵੀ ਆ ਜਾਣੇ, ਪਰ ਸਾਨੂੰ ਫੋਨ ਇੱਕ ਨਹੀਂ ਮਿਲਿਆ। ਅਸੀਂ ਆਪਣੇ ਫੋਨਾਂ ਤੋਂ ਹਰ ਇੱਕ ਫੋਨ, ਬੱਚਿਆਂ ਦਾ ਫੋਨ, ਕੋਈ ਵਿਡੋ, ਕੋਈ ਅੰਗਹੀਣ, ਕੋਈ ਬਹੁਤ ਗਰੀਬ ਸੰਬੰਧ ਰੱਖਦਾ, ਜਿਨ੍ਹਾਂ ਦਾ ਸਾਰਾ ਇਸ ਤੋਂ ਚੱਲਦਾ ਹੈ, ਤਾਂ ਉਹ ਅਸੀਂ ਹੁਣ ਕਿੱਥੋਂ, ਤੁਸੀਂ ਦੱਸੋ ਵੀ ਅਸੀਂ ਪੰਦਰਾਂ ਹਜ਼ਾਰ ਦਾ ਫੋਨ ਲੈ ਕੇ ਪੰਜ ਸੌ ਰੁਪਏ ਉਹਦੇ ਚ ਡਾਟਾ ਪਵਾ ਕੇ ਕਿੱਥੋਂ ਕਰ ਲਈਏ, ਜਦੋਂ ਕਿ ਸਾਨੂੰ ਤਨਖਾਹ ਜਿੱਦਾਂ ਦੀ ਪੰਜਾਬ ਸਰਕਾਰ ਆਈ ਹੈ, ਢਾਈ ਸਾਲ ਹੋ ਗਏ ਜਿੱਦਾਂ ਦੀ ਆਪ ਦੀ ਸਰਕਾਰ ਆਈ ਹੈ, ਅਸੀਂ ਕਿਤੇ ਦਸ ਹਜ਼ਾਰ ਸਾਡੀ ਪੇ ਹੈ ਜੀ, ਦਸ ਹਜ਼ਾਰ ਦਾ ਅਸੀਂ ਕਿਤੇ ਮੂੰਹ ਨਹੀਂ ਵੇਖਿਆ। ਕਦੇ ਸਾਢੇ ਛੇ ਕੇਂਦਰ ਵਾਲਾ ਮਿਲ ਜਾਂਦਾ, ਪੰਜਾਬ ਵਾਲਾ ਮਿਲ ਜਾਂਦਾ, ਕਦੇ ਚਾਰ ਸਾਢੇ ਚਾਰ ਕੇਂਦਰ ਵਾਲਾ ਮਿਲ ਜਾਂਦਾ। ਹੁਣ ਕੇਂਦਰ ਸਰਕਾਰ ਦਾ ਜਿਹੜਾ ਸਾਢੇ ਚਾਰ ਹਜ਼ਾਰ ਰੁਪਇਆ ਆਉਂਦਾ, ਪਿਛਲੇ ਪੰਜ ਮਹੀਨੇ ਤੋਂ ਨਹੀਂ ਮਿਲਿਆ ਜੀ। ਪੰਜਾਬ ਵਾਲਾ ਵੀ ਦੋ ਮਹੀਨੇ ਦਾ ਪੈਂਡਿੰਗ ਖੜਾ ਜੀ। ਤਾਂ ਹੁਣ ਤੁਸੀਂ ਦੱਸੋ ਵੀ ਸਾਢੇ ਛੇ ਹਜ਼ਾਰ ਵਿੱਚ ਅਸੀਂ ਕਿੱਥੋਂ ਫੋਨ ਲੈ ਕੇ ਤੇ ਕਿੱਥੋਂ ਐਫ ਆਰ ਐਸ ਕਰ ਦਈਏ, ਕਿੱਥੋਂ ਅਸੀਂ ਉਹਦੇ ਚ ਪੰਜ ਸੌ ਰੁਪਏ ਦਾ ਮਹੀਨੇ ਦਾ ਪੈਕ ਪਵਾਈਏ? ਤਾਂ ਉਸ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਇਹ ਆਉਂਦੀ ਹੈ ਵੀ ਜਿਹੜਾ ਸਾਡੇ ਕੋਲੇ ਰਾਸ਼ਨ ਲੈਣ ਆਉਂਦੇ ਆ, ਉਹ ਕੋਈ ਵੱਡੇ ਘਰ ਤਾਂ ਹੈ ਹੀ ਨਹੀਂ, ਕਿਉਂਕਿ ਉਹ ਤਾਂ ਜਿਹੜਾ ਇਹ ਪੰਜਾਬ ਸਰਕਾਰ ਸੜਿਆ ਰਾਸ਼ਨ ਦੇ ਰਹੀ ਹੈ, ਨੂਣ ਲਾ ਕੇ ਚੌਲ, ਜਿਹਨੂੰ ਖਿਚੜੀ ਕਹਿ ਰਹੇ ਆ, ਉਹਦੇ ਵਿੱਚ ਮੂੰਗੀ ਦਾ ਇੱਕ ਵੀ ਦਾਣਾ ਨਹੀਂ, ਜਿਹਨੂੰ ਕੱਲੇ ਚੌਲ ਕਹਿ ਰਹੇ ਆ, ਉਹ ਲੈਣ ਨਹੀਂ ਆਉਂਦੇ, ਗਰੀਬ ਘਰ ਲੈਣ ਆਉਂਦੇ ਆ। ਗਰੀਬ ਘਰਾਂ ਕੋਲੇ ਪਹਿਲਾਂ ਫੋਨ ਹੈ ਨਹੀਂ। ਜੇ ਫੋਨ ਹੋਊਗਾ ਤਾਂ ਉਹਦਾ ਇਹ ਆ ਵੀ ਉਹਦੇ ਕੋਲੇ ਪਹਿਲਾਂ ਐਂਡਰਾਇਡ ਫੋਨ ਹੋਣਾ ਚਾਹੀਦਾ, ਜਿਹਦੇ ਨਾਲ ਅਸੀਂ ਉਹਦੀ ਰਿਕੋਗਨਾਈਜ਼ ਪਹਿਚਾਣ ਕਰਾਂਗੇ। ਫਿਰ ਉਹਦੇ ਫੋਨ ਦੇ ਵਿੱਚ ਪੰਜ ਸੌ ਰੁਪਏ ਮਹੀਨੇ ਦਾ ਪੈਕ ਹੋਣਾ ਚਾਹੀਦਾ ਦਿਹਾੜੀਦਾਰ ਮਜ਼ਦੂਰ ਦੇ। ਫਿਰ ਉਹ ਪੰਜ ਸੌ ਰੁਪਏ ਦੀ ਦਿਹਾੜੀ ਵੀ ਭੰਨੂਗਾ, ਸਾਡੇ ਕੋਲੇ ਆਊਗਾ। ਫਿਰ ਇਹ ਵੀ ਨਹੀਂ ਹੋ ਸਕਦਾ ਵੀ ਫੇਸ ਉਸ ਦਿਨ ਹੀ ਕੈਪਚਰ ਹੋ ਜਾਊਗਾ, ਕਿਉਂਕਿ ਕਈ ਵਾਰੀ ਨੈਟ ਪ੍ਰੋਬਲਮ ਆ ਜਾਂਦੀ ਹੈ, ਨਹੀਂ ਚੱਲਦਾ, ਤਾਂ ਬੰਦਾ ਦੋ ਦੋ ਦਿਹਾੜੀਆਂ ਭੰਨ ਰਿਹਾ ਹੈ। ਉਹ ਤਿੰਨ ਸਾਡੇ ਕੋਲ ਇੱਕ ਦਿਨ ਦਾ ਸੌ ਗ੍ਰਾਮ ਰਾਸ਼ਨ ਹੈ ਤੇ ਮਹੀਨੇ ਦਾ ਤੁਸੀਂ ਲਾ ਲਓ ਵੀਹ ਦਿਨ, ਬਾਈ ਦਿਨ ਅਸੀਂ ਨਾਸ਼ਤਾ ਦੇਣਾ, ਦੋ ਸੌ ਵੀਹ ਗ੍ਰਾਮ ਰਾਸ਼ਨ, ਦੋ ਕਿਲੋ ਦੋ ਸੌ ਗ੍ਰਾਮ ਰਾਸ਼ਨ ਲੈਣ ਪਿੱਛੇ ਕਿੰਨੇ ਦੇ ਬਣ ਕੇ ਸੌ ਰੁਪਏ ਦੇ ਚੌਲ ਬਣਦੇ ਆ ਜਾਂ ਸੌ ਰੁਪਏ ਦਾ ਦਲੀਆ ਬਣਦਾ, ਜਿਹਨੂੰ ਮਾੜੀ ਜਿਹੀ ਖੰਡ ਲੱਗੀ ਹੋਈ ਹੈ। ਤਾਂ ਉਹ ਲੋਕਾਂ ਦੀ ਵੱਡੀ ਪ੍ਰੋਬਲਮ ਹੈ। ਸਾਨੂੰ ਮੇਨ ਪ੍ਰੋਬਲਮ ਉਹ ਵੀ ਆ ਰਹੀ ਹੈ, ਜਿਸ ਕਰਕੇ ਨਹੀਂ ਹੋ ਰਿਹਾ। ਇਸ ਦੇ ਸੰਬੰਧ ਦੇ ਵਿੱਚ ਸਾਡੇ ਜਿਹੜੇ ਸਰਕਲਾਂ ਦੇ ਵਿੱਚ ਪੀਓ ਸਾਹਿਬ ਦੇ ਹੁਕਮਾਂ ਅਨੁਸਾਰ ਸਾਡੀਆਂ ਤਨਖਾਹਾਂ ਵੀ ਰੋਕੀਆਂ ਜਾ ਰਹੀਆਂ, ਜਿਹਨੂੰ ਅਸੀਂ ਮਾਨ ਭੱਤਾ ਕਹਿੰਦੇ ਆ, ਉਹ ਕੁਝ ਸਰਕਲਾਂ ਦੇ ਵਿੱਚ ਨਹੀਂ ਮਿਲਿਆ। ਉਹ ਵੀ ਸਾਡਾ ਅੱਜ ਵਿਰੋਧ ਮੇਨ ਹੈ ਜੀ।
ਇਹ ਇੱਕ ਜ਼ਿਲ੍ਹਾ ਆਂਗਣਵਾੜੀ ਨੂੰ ਇੱਕ ਹੋਰ ਵੱਡੀ ਸਮੱਸਿਆ ਆ ਰਹੀ ਹੈ, ਮੋਬਾਈਲਾਂ ਦੇ ਵਿੱਚ ਪੈਸੇ ਨਿਕਲ ਜਾਂਦੇ ਆ ਜੋ ਬੱਚੇ ਉਸੇ ਕਰਕੇ ਨਿਕਲਦੇ। ਕੀ ਮੈਟਰ?
ਉਹ ਵੀ ਐਫ ਆਰ ਐਸ ਦੇ ਸੰਬੰਧ ਹੈ। ਦੇਖੋ ਜੀ, ਜਦੋਂ ਅਸੀਂ ਐਫ ਆਰ ਐਸ ਤੋਂ ਪਹਿਲਾਂ ਈ ਕੇ ਵਾਈ ਸੀ ਕਰਨਾ ਹੈ ਹਰ ਇੱਕ ਲਾਭਪਾਤਰੀ ਦਾ, ਜਿਵੇਂ ਜ਼ੀਰੋ ਤੋਂ ਛੇ ਸਾਲ ਦੇ ਗਰਭਵਤੀ ਨਰਸਿੰਗ ਆ ਉਹਦਾ, ਜਿਹੜੇ ਛੇ ਮਹੀਨਾ ਤੋਂ ਤਿੰਨ ਸਾਲ ਦੇ ਬੱਚੇ ਉਹਨਾਂ ਦੇ ਮਾਪਿਆਂ ਦਾ ਜਾਂ ਮਾਂ ਦਾ ਜਾਂ ਪਿਓ ਦਾ, ਜਿਹਦਾ ਫੋਨ ਨੰਬਰ ਅਟੈਚ ਹੈ, ਬੜਾ ਚੁੱਪ ਕਰੋ। ਤਾਂ ਉਹਦੇ ਤੇ O T P, ਸਾਨੂੰ O T P ਲੈਣਾ ਪੈਣਾ। O T P ਨਾਲ ਹੁਣ ਅਸੀਂ ਤਾਂ O T P ਲਵਾਂਗੇ, ਪਰ ਉਹਨਾਂ ਨੂੰ ਕਈ ਵਾਰ ਇਹ ਨਹੀਂ ਪਤਾ ਲੱਗਦਾ, ਕੋਈ ਹੋਰ O T P ਲੈ ਜਾਂਦਾ, ਕਹਿੰਦੇ ਅਸੀਂ ਜੀ ਆਂਗਣਵਾੜੀ ਚੋਂ ਬੋਲਦੇ ਹਾਂ, ਕਿਉਂਕਿ ਸਾਡਾ ਡਾਟਾ ਸਾਰਾ ਚੋਰੀ ਹੋ ਚੁੱਕਿਆ ਹੈ। ਜਿਸ ਦੀ ਮਿਸਾਲ ਪਿਛਲੇ ਦਿਨਾਂ ਦੇ ਵਿੱਚ ਚਾਰ ਜੂਨ ਨੂੰ ਝੁੰਬੇ ਦੇ ਵਿੱਚ ਹੋਈ ਸੀ। ਅਸੀਂ ਇੱਥੇ ਧਰਨਾ ਵੀ ਲਾਇਆ ਸੀ, ਚੁੱਗੇ ਕਲਾਂ, ਝੁੰਬੇ ਸਰਕਲ ਦੇ ਚੁੱਗੇ ਕਲਾਂ।
ਅਮ ਅਸੀਂ ਇੱਥੇ ਬਕਾਇਦਾ ਧਰਨਾ ਵੀ ਲਾਇਆ ਸੀ, ਪੀਓ ਸਰ ਨੂੰ ਵੀ ਮਿਲੇ ਸੀ। ਇਸ ਕੁੜੀ ਦਾ ਦਸ ਹਜ਼ਾਰ ਰੁਪਇਆ ਨਿਕਲਿਆ ਸੀ ਲਾਭਪਾਤਰੀ ਦਾ, ਪਰ ਉਹ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ, ਕੋਈ ਸੁਣਵਾਈ ਨਹੀਂ, ਕੋਈ ਸਰਕਾਰ ਜ਼ਿੰਮੇਵਾਰੀ ਨਹੀਂ ਲੈਂਦੀ। O T P ਲੋਕਾਂ ਤੋਂ ਲੈ ਲਏ ਜਾਂਦੇ ਆ ਤੇ ਉਹ ਇੱਥੋਂ ਚੋਰੀ ਹੋ ਜਾਂਦੇ ਆ ਤੇ ਉਹ ਉਹਦੇ ਚ ਉਹਨਾਂ ਦੇ ਘਪਲੇ ਹੋ ਜਾਂਦੇ ਆ, ਉਹਨਾਂ ਦੇ ਅਕਾਊਂਟ ਨਾਲ ਛੇੜਛਾੜ ਹੁੰਦੀ ਹੈ।
ਅਗਲਾ ਸੰਘਰਸ਼ ਕੀ ਰਹੇਗਾ?
ਅਗਲਾ ਸੰਘਰਸ਼ ਤਾਂ ਜੀ ਜੋ ਸਟੇਟ ਕਮੇਟੀ ਜਾਂ ਸੈਂਟਰ ਕਮੇਟੀ ਲਿਖੂਗੀ ਉਹ ਹੈ। ਅੱਜ ਦਾ ਸੰਘਰਸ਼ ਬਸ ਕਾਲਾ ਦਿਵਸ ਹੀ ਹੈ ਤੇ ਅਸੀਂ ਇਸ ਸੰਬੰਧ ਦੇ ਵਿੱਚ ਮੰਗ ਪੱਤਰ ਵੀ ਦੇਣੇ।